क्या नाम है आपका कुमेश गौतम यहाँ पर क्या इतिहास है यहाँ सती पार्वती के नैन गिरे है यहाँ जहाँ सती पार्वती आगे पीठ हैं पूरे भारत वर्ष में सावन महीने में कुछ क्या महत्व होता है सावन महीना हरा भरा है सावन महीने में लोग जो पंजाब के किसान लोग हैं या गाँव के लोग हैं वो अपनी जीरी की फसल बीज के फ्री होते हैं फिर जब उनकी कनकी की फसल आती है उसका जो दसवा दसवां हिस्सा होता है वो या चढ़ाने आते हैं माता जी ने प्रार्थना करते हमारी फसल अच्छी हो ये इसने एक मेले का रूप धारण कर दिया है अब नवरात्र में ये चाला है नवरात्र में नवरात्र दो ही आते हैं एक मास का एक अश्विन मास का मास का मार्च महीने में अश्विन मास का जब दशहरा होता है उन दिनों में इसको चाला कहा जाता है नवरात्र तो नहीं है ये

माता जी से लोग तो मांगने आते हैं माता देने वाली है भक्त मांगने वाले हैं जब उनकी मनोकामना पूरी होती हैं, तो थी। थी। तो है तो परिवार से भी यहाँ दर्शन करने आते हैं माता जी तो वो तो देने वाली है जो जो मांग वो मिलता है मेरा डॉक्टर वरुण अत्री एम फेलोशिप इन क्रिटिकल केयर माता नरेंद्र देवी अड़तालीवा कैंप है ਇਹ ਆਪਣਾ ਅਸਟਮੀ ਤੱਕ ਚੱਲਦਾ ਹੈ ਤੇ ਫ੍ਰੀ ਕੈਂਪ ਹੈ ਲਾ ਹੀ ਰਹੇ ਹਾਂ ਅਸੀਂ ਇਹ ਕਿ ਕਿਸੇ ਨੂੰ ਦਾ ਨੋਰਮਲ ਆਪਣੀ ਫਰਸਟ ایڈ ਸਹੂਲਤਾਂ ਹੈ ਔਰ ਬਾਕੀ ਕੋਈ ਅਗਰ ਮੇਜਰ ਕੇਸ ਹੈ ਉਹ ਅਸੀਂ ਸਰਕਾਰੀ ਵਜ੍ਹਾ ਤੇ ਬਾਕੀ ਐਂਬੂਲੈਂਸ ਸਰਵਿਸਿਜ਼ ਹੈ ਸਾਡੇ ਕੋਲ ਜਦੋਂ ਤੱਕ ਕਿਸੇ ਨੂੰ ਪੇਸ਼ੈਂਟ ਆਉਂਦਾ ਨੋਰਮਲ ਇਹ ਤਾਂ ਕੋਲਡ ਕੱਪ ਦੇ ਆ ਜਿਹੜੇ ਵੈਦਰ ਚੇਂਜ ਹੁੰਦਾ ਹੈ ਉਹਦੇ ਹਿਸਾਬ ਨਾਲ ਬਾਕੀ ਜਿਹੜੇ ਨੰਗੇ ਪੈਰ ਤੁਰ ਕੇ ਆ ਰਹੇ ਆ ਛਾਲੇ ਜਾਂ ਕੱਟਸ ਵਗੈਰਾ ਹੁੰਦੇ ਆ ਐਬ੍ਰੀਜਨਸ ਹੁੰਦੀਆਂ ਉਦਾਂ ਦੇ ਕੇਸਸ ਹੁੰਦੇ ਆ ਬਲਕਿ ਮੇਜਰ ਕੋਈ ਹੁੰਦਾ ਨਹੀਂ ਜ਼ਿਆਦਾ ਇਹ ਕਿੰਨੇ ਰੈਪੋਰਟ ਡਿਊਟੀ ਨੂੰ ਹੁੰਦੇ ਨੇ ਕਿੰਨੇ ਸ਼ਿਫਟਸ ਹੁੰਦੇ ਆ ਤੇ 10 ਤੋਂ 12 ਡਾਕਟਰਸ ਦੀ ਟੀਮ ਤਾਂ ਹੈ ਇੰਆਪੀ ਠੀਕ ਹੈ ਨਾ ਤੁਹਾਨੂੰ ਸਿਵਲ ਦੇ ਬਾਰੇ ਪਤਾ ਲੱਗਣਾ ਬਸ ਇੱਕ ਤਾਂ ਨਾਰਮਲੀ ਆਪਣਾ ਜ਼ਾਦਰ ਦੇ ਸਾਹ ਨਾਲ ਥੋੜਾ ਆਪਣੀ ਮੈਡੀਸਿਨਸ ਵੀ ਕੈਰੀ ਕਰਨ ਸਾਡੇ ਕੋਲ ਲੈ ਕੇ ਜਾਣ ਠੀਕ ਹੈ ਬਾਕੀ ਥੋੜਾ ਜਿਹਾ ਪਾਣੀ ਤੋਂ ਬਚ ਕੇ ਨਾਰਮਲੀ ਕਹੀਂ ਤੋਂ ਵੀ ਪੀ ਲੈਂਦੇ ਆ ਉਹਦੇ ਕਰਕੇ ਡਾਇਰੀ ਅੱਜਕੱਲ ਫੈਲ ਰਿਹਾ ਤਾਂ ਉਹ ਥੋੜਾ ਜਿਹਾ ਪੀ ਕਾਸ਼ਨ ਉਹ ਲੈਣਾ ਹੈ ਬਾਕੀ ਤਾਂ ਕੋਈ ਦਿੱਕਤ ਨਹੀਂ ਹੈ ਬਾਕੀ ਮੈਡੀਸਿਨਸ ਹੈ ਅਵੇਲੇਬਲ ਬਾਕੀ ਅਸੀਂ ਦੇਖ ਲਾਂਗੇ ਠੀਕ ਹੈ ਸ੍ਰੀ ਜੀ ਨੂੰ ਜੇ ਸਾਹ ਮਤਾਂ ਉਹ ਇਸ ਤਰ੍ਹਾਂ ਉਹ ਕਿੱਥੇ ਹੁੰਦਾ ਹੈ नियर डिस्पेंसरी जो भी आप उथे भेज दंदे हां बाकी एंबुलेंस सर्विसेज ता है ही है फर्स्ट एड इक आपा दे देंदे है के उस टाइम जेड़ा एक विंडो पीरियड हुंदा है तो आपा कवर कर लिए कि पेशेंट सेव हो जाए जे मुद्दा तो सचमुच लो की उच्च सेवा में ये नहीं हो रहा ध्यान जी मेरा नाम कमलप्रीत जी डॉक्टर जी कैंप लगाया गया मेडिकल कैंप जी मां कृपया कर पार्टी ਹ ਇਹ ਸਾਡਾ 48ਵਾਂ ਕੈਂਪ ਹੈ ਔਰ ਅੱਜ ਤੋਂ ਇਹ ਸਟਾਰਟ ਹੈ ਔਰ ਇਹ ਅਸਮੀ ਤੱਕ ਚੱਲੇਗਾ 24 ਘੰਟੇ ਕੰਟੀਨਿਊ ਔਰ ਨਾਲ ਐਂਬੂਲੈਂਸ ਦੀ ਸੇਵਾ ਸਾਡੇ ਵੱਲੋਂ ਔਰ ਫਸਟ ਸੇਡ ਵੀ ਹੈ ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ ਇਹ ਮਾ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਪੰਜਾਬ ਵੱਲੋਂ ਲਗਾਇਆ ਗਿਆ ਜੀ ਹਰ ਸਾਲ ਇੱਥੇ ਇਸੇ ਜਗ੍ਹਾ ਤੇ ਕੈਂਪ ਲੱਗਦਾ ਹੈ ਕਿੰਨੇ ਡਾਕਟਰਾਂ ਦੀ ਸੇਵਾ ਨਿਭਾਉਂਦੇ ਆਂ ਇਸ ਵਾਰ ਸਾਡੇ ਕੋਲ ਡਾਕਟਰਾਂ ਦੀ ਟੀਮ ਕੁਝ ਜਾਵੇ ਆਂ ਪਿਛਲੇ ਸਾਲ ਸਾਡੇ ਕੋਲ 10 ਤੋਂ 12 ਡਾਕਟਰ ਸੀਗੇ ਇਸ ਵਾਰ ਸਾਡੇ ਕੋਲ 25 ਤੋਂ 30 ਡਾਕਟਰਾਂ ਦੀ ਟੀਮ ਹੈ रेडी है बिल्कुल। ਇਹ ਤੋਂ ਡਿਵੈਲਪ ਦੀ ਸੇਵਾ ਦਵਾਈ ਹੁੰਦੀ ਹੈ। ਮੈਂ ਇਸ ਦਾ ਸੈਕਟਰੀ ਹਾਂ। ਔਰ ਅਸੀਂ ਉਰੇ ਜਿੱਦਾਂ ਕੋਈ ਪੇਸ਼ੈਂਟ ਆ ਜਾਂਦਾ ਉਹਨੂੰ ਐਂਬੂਲੈਂਸ ਤੱਕ ਪਹੁੰਚਾਉਣਾ। ਠੀਕ ਹੈ ਜੀ। ਤੇ ਕੋਈ ਫਾਸਟ ਰੇਟ ਦੇਣੀ ਆ ਉਹ ਡਾਕਟਰ ਸਾਹਿਬ ਨੂੰ ਦੱਸਣਾ। ਜਾਂ ਮੰਦਰ ਚ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉੱਥੇ ਜਾ ਕੇ ਵੀ ਸੇਵਾ ਕਰਨੀ ਆ। ਇਹ ਅਸੀਂ ਕਰਦੇ ਹਾਂ। ਜ਼ਿਆਦਾਤਰ ਕਿਸ ਤਰ੍ਹਾਂ ਦੇ ਕੇਸ ਆਉਂਦੇ ਨੇ? ਜ਼ਿਆਦਾਤਰ ਇੱਥੇ ਜਿਵੇਂ ਐਸਟ ਬਣਦਾ ਲੰਗਰ ਖਾਨ ਤੋਂ ਬਾਅਦ ਤੇ ਕੁਝ ਜਿੱਦਾਂ ਫੈਰਾ ਛਾਲੇ ਹੋਗੇ, ਔੜੇ ਫਿੰਸੀਆਂ ਵਾਲੇ ਹੋਗੇ, ਐਦਾਂ ਦੇ ਪੇਸ਼ੈਂਟ ਆਉਂਦੇ। ਹਮਾਚਲ ਗਵਰਨਮੈਂਟ ਤੇ ਜਮਦਰ ਪ੍ਰਸ਼ਾਸਨ ਵੱਲੋਂ ਸੇਵਾ ਦਿੱਤੀ ਹੈ ਸਾਡਾ ਪੂਰਾ ਸਹਿਯੋਗ ਦਿੱਤਾ ਜਾਂਦਾ ਹਿਮਾਚਲ ਗਵਰਨਮੈਂਟ ਵੱਲੋਂ ਔਰ ਮੰਦਰ ਨਿਆਸ ਸ੍ਰੀ ਨੈਣਾਦੇਵੀ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ ਜੋ ਵੀ ਹਰ ਸਾਲ ਇਹਨਾਂ ਦੀ ਬਦੌਲਤੇ ਸਾਡਾ ਇਸ ਕੈਂਪ ਸਕਸੈਸ ਹੁੰਦਾ ਹੈ ਤੁਹਾਡੇ ਕਿੰਨੇ ਕੁ ਵਲੰਟੀਅਰ ਹੁੰਦੇ ਨੇ ਸਾਡੇ ਤਕਰੀਬਨ ਇਸ ਟਾਈਮ ਸਾਡੇ ਕੋਲ 49 ਵਲੰਟੀਅਰ ਨੇ ਸਾਰੇ ਜੀ ਨਾ ਜੀ ਮੇਰਾ ਨਾਮ ਸਤੀਸ਼ ਕੁਮਾਰ ਦੀ ਸੀ ਅ ਅਸ਼ਵਾਰੀ ਤੁਸੀਂ ਮੈਡੀਕਲ ਕੈਂਪ ਕਿਥੇ ਸੇਵਾ ਨੂੰ ਆਉਂਦੇ ਮੇਰਾ ਸੰਦਾਲਾ ਹੈ ਮੈਂ ਐਮਬੂਲੈਂਸ ਸਰਵਿਸ ਦਾ ਕੰਮ ਆ ਜੀ ਪੰਜਾਬ ਦੇ ਵਿੱਚ ਮੈਂ ਸੌਂਬੇ ਨਵਰਾਤਰੀਆਂ ਦੇ ਵਿੱਚ ਮੈਂ 10 ਦਿਨਾਂ ਤੇ ਮਹਾਮਾਇਦੇ ਐਮ뷸ੈਂਸ ਦੀ ਸੇਵਾ ਨਿਭਾਉਣਾ ਹੈ ਜੀ ਕਿਨੇ ਟਾਈਮ ਤੋਂ ਸੇਵਾ ਨੂੰ ਮਾਰ ਰਹੇ ਹੋ ਮੈਨੂੰ ਤਕਰੀਬਨ ਜੀ 14 ਸਾਲ ਹੋ ਗਏ ਜੀ ਜੀ ਹੁਣ ਤੱਕ ਪੇਸ਼ੈਂਟ ਨੂੰ ਲੈ ਕੇ ਜਾਂਦੇ ਤਾਂ ਕਿਹੜੇ ਹਸਪਤਾਲ ਲੈ ਕੇ ਜਾਂਦੇ ਸਾਡੇ ਜੀ ਨੀਤੇ ਇੱਕ ਮੰਡਲ ਹਸਪਤਾਲ ਆ ਜੀ ਅਸੀਂ ਇੱਥੋਂ ਜਿਹੜਾ ਪੇਸ਼ੈਂਟ ਕੋਈ ਸੀਰੀਅਸ ਹੁੰਦਾ ਹੈ ਉਹਨੂੰ ਕਮੰਡਰ ਹਸਪਤਾਲ ਛੱਡ ਕੇ ਆਉਂਦੇ ਆ ਜੀ ਇਹ ਸੇਵਾ ਕਿੰਨੇ ਟਾਈਮ ਤੱਕ ਲਈ ਜਾਂਦੇ ਨਹੀਂ ਬਿਲਕੁਲ ਫ੍ਰੀ ਸੇਵਾ ਜੀ ਕੋਈ ਪੈਸਾ ਨਹੀਂ ਲੈਂਦੇ ਕੋਈ ਆਕਸੀਜਨ ਦਾ ਪੈਸਾ ਨਹੀਂ ਕੋਈ ਐਮ뷸ੈਂਸ ਦਾ ਚਾਰਜ ਨਹੀਂ ਲੱਗਦਾ ਜੀ ਛੇ ਅਜ਼ੀਜ਼ਾਸ ਨੇ ਲਾ ਕੇ ਜਾਂਦੇ ਆ ਜੀ ਪੂਰੀ ਕੀ ਗੱਲਾਂ ਤੁਹਾਨੂੰ ਇਹ ਚੀਜ਼ ਦੇ ਸ਼ੇਪ ਬੱਸ ਇਹੀ ਹੈ ਜੀ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਜੀ